ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਠਾਨਕੋਟ ਪੁਲਿਸ ਦੀ। ਪਠਾਨਕੋਟ ਪੁਲਿਸ ਨੂੰ ਇੱਕ ਵੱਡੀ ਸਫਲਤਾ ਜਿਹੜੀ ਹੱਥ ਲੱਗੀ ਹੈ। ਦੱਸ ਦਈਏ ਕਿ ਅੱਜ ਤੋਂ 3-4 ਦਿਨ ਪਹਿਲਾਂ 17 ਤਰੀਕ ਦੀ ਗੱਲ ਹੈ, ਮਾਧੋਪੁਰ ਜਿਹੜਾ ਇੰਟਰਸਟੇਟ ਨਾਕਾ ਹੈਗਾ, ਉੱਥੇ ਜਿਹੜਾ ਨਾਕਾ ਲਗਾਇਆ ਹੋਇਆ ਸੀਗਾ ਪੁਲਿਸ ਵੱਲੋਂ ਤੇ ਇੱਕ ਜਿਹੜੀ ਇਨੋਵਾ ਗਾੜੀ ਜਿਹਨੂੰ ਰੋਕਿਆ ਸੀਗਾ, ਉਹਦੀ ਤਲਾਸ਼ੀ ਲਈ ਗਈ ਸੀ ਤੇ ਉਸ ਟਾਈਮ ਤੇ ਉਸ ਗੱਡੀ ਦੇ ਵਿੱਚੋਂ 15 ਗ੍ਰਾਮ ਜਿਹੜੀ ਹੈਰੋਇਨ ਤੇ 5 ਲੱਖ ਜਿਹੜੀ ਡਰੱਗ ਮਨੀ ਮਿਲੀ ਸੀਗੀ। ਉਸ ਦੇ ਆਧਾਰ ਤੇ ਜਦੋਂ ਉਸ ਗੱਡੀ ਦੀ ਬਰੀਕੀ ਨਾਲ ਜਾਂਚ ਕੀਤੀ ਗਈ ਤਾਂ ਉਹਦੀ ਜਿਹੜੀ ਪੈਟਰੋਲ ਦੀ ਅੱਧੀ ਡਿੱਕੀ ਸੀਗੀ, ਉਹਦੇ ਵਿੱਚੋਂ ਜਿਹੜੀ ਹੈ ਹੋਰ ਜਿਹੜੀ ਹੈਰੋਇਨ ਬਰਾਮਦ ਹੋਈ ਹੈ। ਕੁੱਲ 8 ਕਿਲੋ ਤੇ 315 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ ਹੈ। ਉਹਦੇ ਦੋਸ਼ ਦੇ ਵਿੱਚ ਪਹਿਲੇ ਦੋ ਵਿਅਕਤੀ ਕਾਬੂ ਕੀਤੇ ਗਏ ਸੀ ਤੇ ਇੱਕ ਹੋਰ ਜਿਹੜਾ ਵਿਅਕਤੀ ਕਾਬੂ ਕੀਤਾ ਗਿਆ, ਜਿਹਦਾ ਖੁਲਾਸਾ ਅੱਜ ਖੁਦ ਪਠਾਨਕੋਟ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਡੀਆਈਜੀ ਜਿਹੜੇ ਬਾਰਡਰ ਰੇਂਜ ਹੈਗੇ ਰਕੇਸ਼ ਕੌਸ਼ਲ ਜੀ, ਉਹਨਾਂ ਵੱਲੋਂ ਜਿਹੜੀ ਪ੍ਰੈਸ ਵਾਰਤਾ ਕੀਤੀ ਗਈ ਤੇ ਖੁਲਾਸੇ ਕੀਤੇ ਗਏ ਨੇ। ਦੱਸਿਆ ਜਾ ਰਿਹਾ ਕਿ ਇਹਨਾਂ ਆਰੋਪੀਆਂ ਤੇ ਪਹਿਲੇ ਵੀ ਮਾਮਲੇ ਦਰਜ ਹੈਗੇ ਆ। ਤੁਹਾਨੂੰ ਗੱਲਬਾਤ ਸੁਣਾਉਂਦੇ ਹਾਂ ਰਕੇਸ਼ ਕੌਸ਼ਲ ਜੀ ਨਾਲ ਕੀਤੀ ਹੋਈ ਵੀ ਕੀ ਉਹਨਾਂ ਦਾ ਕਹਿਣਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ। ਤਦ ਤੱਕ ਦੋਸਤੋ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਤਿੰਨ ਆਦਮੀ ਅਸੀਂ ਹੁਣ ਤੱਕ ਪਕੜੇ ਆ, ਤਿੰਨ ਡਰੱਗ ਸਮਗਲਰ। ਇਹਨਾਂ ਕੋਲੋਂ 8 ਕਿਲੋ 315 ਗ੍ਰਾਮ ਅਸੀਂ ਹੈਰੋਇਨ ਰਿਕਵਰ ਕੀਤੀ ਹੈ, 5 ਲੱਖ ਰੁਪਏ ਡਰੱਗ ਮਨੀ ਰਿਕਵਰ ਕੀਤੀ ਹੈ। ਇਹਨਾਂ ਦੇ ਵਿੱਚੋਂ ਦੋਵਾਂ ਦੇ ਖਿਲਾਫ ਪਹਿਲੇ ਇੱਕ ਇੱਕ ਦੋ ਦੋ ਮੁਕੱਦਮੇ ਦਰਜ ਨੇ। ਇਹਨਾਂ ਦੇ ਨਾਮ ਨੇ ਗੁਰਜੰਟ ਸਿੰਘ, ਸਿਮਰਜੀਤ ਸਿੰਘ ਐਂਡ ਜਸਪ੍ਰੀਤ ਸਿੰਘ। ਇਹ ਉਹ ਪੈਸੇ ਦੇ ਕੇ ਉੱਥੋਂ ਡਰੱਗ ਦੀ ਸਪਲਾਈ ਲੈ ਕੇ ਵਾਪਸ ਆ ਕੇ ਅੱਗੇ ਸਪਲਾਈ ਕਰਦੇ ਸੀਗੇ। ਇਹਨਾਂ ਦਾ ਕਿੰਗ ਪਿਨ ਆ, ਉਹ ਹੈਗਾ ਬਿੱਟੂ, ਜਿਹੜਾ ਬੀ ਕੈਟਾਗਰੀ ਦਾ ਗੈਂਗਸਟਰ ਹੈ। ਉਹਦਾ ਪੂਰਾ ਨਾਮ ਹੈ ਹਰਪਾਲ ਸਿੰਘ ਏਲੀਅਸ ਬਿੱਟੂ। ਉਹ ਇਸ ਵੇਲੇ ਇੰਗਲੈਂਡ 'ਚ ਆ। ਅਸਲ ਸਾਰਾ ਰੈਕਟ ਉਹ ਉੱਥੋਂ ਕੰਟਰੋਲ ਕਰਦਾ ਸੀਗਾ। ਇਹ ਤਿੰਨੋਂ ਬੰਦੇ ਔਨ ਗਰਾਊਂਡ ਤੇ ਪੰਜਾਬ 'ਚ ਉਹਦੇ ਵਾਸਤੇ ਕੰਮ ਕਰਦੇ ਸੀਗੇ। ਤਿੰਨ ਮੁਕੱਦਮੇ ਦਰਜ ਨੇ। ਤੁਹਾਨੂੰ ਡਿਟੇਲ ਸਾਰੀ ਅਸੀਂ ਪ੍ਰੈਸ ਨੋਟ 'ਚ ਅਸੀਂ ਦੇ ਰਹੇ ਹਾਂ। ਅਸੀਂ ਤਕਰੀਬਨ 50 ਕਰੋੜ, ਇੰਟਰਨੈਸ਼ਨਲ ਮਾਰਕੀਟ 'ਚ ਇਹਦੀ ਵੈਲਿਊ ਤਕਰੀਬਨ 50 ਕਰੋੜ ਹੋਏਗੀ ਇਹਦੀ। ਮਾਧੋਪੁਰ ਹਾਈਟੈਕ ਨਾਕਾ ਤੋਂ, you know, ਸਾਡਾ ਮਾਧੋਪੁਰ ਨਾਕਾ ਬੜਾ ਹਾਈਟੈਕ ਨਾਕਾ ਹੈਗਾ and it's a very well equipped, very good ਨਾਕਾ, ਜਿੱਥੇ ਅਸੀਂ ਕਈ ਕੁਝ ਰੱਖਿਆ ਹੈਗਾ। ਬਟ ਨਾਕੇ ਦੇ ਨਾਲ ਨਾਲ ਇਹ ਜਿਹੜੀ ਚੀਜ਼ ਹੈਗੀ ਹੈ, ਬੇਸਿਕਲੀ ਸ਼੍ਰੀ ਸੁਹੇਲ ਮੀਰ, SSP Pathankot, young IPS ਅਫਸਰ, ਉਹਨਾਂ ਦੀ ਸਾਰੀ ਐਕਸਪੀਰੀਅੰਸ ਟੀਮ ਦੀ ਮਿਹਨਤ ਦਾ ਔਰ ਉਹਨਾਂ ਦੀ ਇਨਵੈਸਟੀਗੇਟਿਵ ਸਕਿੱਲ ਦਾ ਨਤੀਜਾ ਹੈਗਾ ਕਿ ਸਿਰਫ ਇੱਕ ਗਿੱਲੇ ਨੋਟ 5 ਲੱਖ ਦੇ ਰਿਕਵਰ ਕਰਕੇ ਤੇ ਇਹਨਾਂ ਨੇ ਉਹਨੂੰ ਫਰਦਰ ਉਹਨੂੰ ਡਿਵੈਲਪ ਕਰ ਕਰਕੇ, ਕਰ ਕਰਕੇ ਅਲਟੀਮੇਟਲੀ ਸਾਰੀ ਗੱਡੀ ਖੋਲ੍ਹ ਕੇ ਕੈਵਿਟੀ ਲੱਭੀ ਔਰ ਫਿਰ ਇਹਨਾਂ ਨੇ ਹੈਰੋਇਨ ਜਿਹੜੀ ਹੈਗੀ ਉਹ ਚੋਂ, ਪੈਟਰੋਲ ਦੀ ਟੈਂਕੀ ਅੱਧੀ ਕੱਟ ਕੇ ਉਹਨਾਂ ਨੇ ਕੈਵਿਟੀ ਬਣਾਈ ਦੀ ਸੀ, ਫਿਰ ਉਹ ਚੋਂ ਹੈਰੋਇਨ ਰਿਕਵਰ ਕੀਤੀ। So this is pure, pure investigative skill and hard work and intelligence of the SSP Pathankot.